ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel Knitting and Stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਹ ਆਫ ਵਾਈਟ ਰੰਗ ਦੀ ਕੋਟੀ ਜਿਹੜੀ ਹੈ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਸ ਕੋਟੀ ਨੂੰ ਆਪਾਂ 15 ਦਿਨਾਂ ਦੇ ਵਿੱਚ ਬਣਾ ਕੇ ਤਿਆਰ ਕੀਤਾ ਹੋਇਆ ਹੈ। ਬਿਲਕੁਲ ਹੀ ਸੌਖਾ ਜਿਹਾ ਇਹਦੇ ਵਿੱਚ ਡਿਜ਼ਾਈਨ ਪਾਇਆ ਹੋਇਆ ਹੈ ਤੇ ਕਿੰਨੇ ਜੋਟੇ ਪਾਏ ਆ ਤੇ ਕਿਸ ਤਰ੍ਹਾਂ ਦੇ ਸਾਈਜ਼ ਦੀ ਲੇਡੀਜ਼ ਦੇ ਲਈ ਆਪਾਂ ਇਹ ਕੋਟੀ ਬਣਾਈ ਹੋਈ ਹੈ, ਇਸ ਦੇ ਬਾਰੇ ਮੈਂ ਵੀਡੀਓ ਵਿੱਚ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆ ਦੇਖੋ ਜੀ, ਇਹ ਲੇਡੀਜ਼ ਦੀ ਜਿਹੜੀ ਮੈਂ ਕੋਟੀ ਬਣਾਈ ਹੋਈ ਹੈ, ਉਹਨਾਂ ਦਾ ਸਾਈਜ਼ ਹੈ 20, ਉਹਨਾਂ ਦੀ ਕਮਰ ਹੈ 22, ਉਹਨਾਂ ਦੀ ਚੈਸਟ ਹੈ ਤੇ ਨੀਚੋਂ ਹਿੱਪ ਉਹਨਾਂ ਦੀ 24 ਇੰਚ ਹੈ। ਤੇ ਇਹ ਆਪਾਂ ਥੋੜੀ ਪਸ਼ਮ ਜਿਹੜੀ ਹੈ ਵਰਤਮਾਨ ਉੱਨ ਆਪਾਂ ਲਾਈ ਹੋਈ ਹੈ, ਪਰ ਥੋੜੀ ਬਰੀਕ ਹੈ ਇਹ ਪਸ਼ਮ। ਇਸ ਦੇ ਲਈ ਇਹਦੇ ਵਿੱਚ ਜੋਟੇ ਆਪਾਂ ਥੋੜੇ ਵੱਧ ਪਾਏ। ਜੇਕਰ ਆਪਣੀ ਨਾਰਮਲ ਪਸ਼ਮ ਹੈ ਤਾਂ ਫਿਰ ਆਪਾਂ 35 35 ਜੋਟੇ ਇਸ ਸਾਈਜ਼ ਦੇ ਵਿੱਚ 35 35 ਜੋਟੇ ਅਗਲੀਆਂ ਪੇਚੀਆਂ ਦੇ ਤੇ ਬੈਕ ਸਾਈਡ ਦੇ ਆਪਾਂ 50 ਜਾਂ 55 ਜੋਟੇ ਵੀ ਲੈ ਸਕਦੇ ਹਾਂ। ਇਸ ਸਾਈਜ਼ ਦੇ ਮੁਤਾਬਕ ਜੇਕਰ ਬਰੀਕ ਪਸ਼ਮ ਹੈ ਤਾਂ ਫਿਰ ਆਪਾਂ ਥੋੜੇ ਵੱਧ ਜੋਟੇ ਪਾਉਣੇ ਪੈਂਦੇ ਆ, ਕਿਉਂਕਿ ਇਹਦੇ ਵਿੱਚ ਫਿਰ ਸਾਈਜ਼ 'ਚ ਥੋੜੀ ਟਾਈਟ ਹੋ ਜਾਂਦੀ ਹੈ, ਕਿਉਂਕਿ ਇਹ ਬਰੀਕ ਪਸ਼ਮ ਜਿਹੜੀ ਹੈ ਵਰਤਮਾਨ ਉੱਨ 'ਚ ਬਰੀਕ ਪਸ਼ਮ ਵੀ ਮਿਲਦੀ ਹੈ ਤੇ ਇਹਦੇ ਨਾਲ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ। ਇਸ ਲਈ ਜ਼ਿਆਦਾਤਰ ਆਪਾਂ ਜਿਹੜੀ ਹੈ ਬਰੀਕ ਪਸ਼ਮ ਹੀ ਲਾਉਂਦੇ ਹਾਂ ਤੇ ਇਹਦੇ ਵਿੱਚ ਜੋਟੇ ਥੋੜੇ ਵੱਧ ਪਾਉਣੇ ਪੈਂਦੇ ਆ, ਸਾਈਜ਼ ਦੇ ਮੁਤਾਬਿਕ ਥੋੜੇ ਵੱਧ ਜੋਟੇ। ਜਿਵੇਂ ਕਿ ਜੇ ਨੋਰਮਲ ਪਸ਼ਮ ਹੈ ਆਪਣੀ ਤਾਂ ਫਿਰ ਆਪਾਂ ਜੇ 20 ਕਮਰ ਹੈ, 24 ਹਿੱਪ ਹੈ ਤਾਂ ਆਪਾਂ 35 35 ਜੋਟੇ ਅਗਲੀਆਂ ਪੇਚੀਆਂ ਦੇ ਤੇ ਬੈਕ ਸਾਈਡ ਦੇ 55 ਜੋਟੇ ਲੈ ਸਕਦੇ ਹਾਂ। ਪਰ ਜੇਕਰ ਆਪਣੀ ਬਰੀਕ ਪਸ਼ਮ ਹੈ ਤਾਂ ਫਿਰ ਆਪਾਂ ਫਰੰਟ ਤੇ ਆਪਾਂ 38 38 ਇਹ ਜੋਟੇ ਰੱਖੇ ਹੋਏ ਆ, ਕਿਉਂਕਿ ਆਪਾਂ ਇਹ ਕੋਟੀ ਥੋੜੀ ਬਰੀਕ ਪਸ਼ਮ ਦੀ ਬਣਾਈ ਹੋਈ ਹੈ ਤੇ ਇਹਦੇ ਵਿੱਚ ਆਪਾਂ 38 38 ਜੋਟੇ ਅਗਲੀਆਂ ਪੇਚੀਆਂ ਦੇ ਲਏ ਹੋਏ ਆ ਤੇ ਬੈਕ ਸਾਈਡ ਦੇ ਆਪਾਂ 65 ਜੋਟੇ ਲਏ ਹੋਏ ਆ। ਹਾਂਜੀ, ਤੇ ਇਸ ਸਾਈਜ਼ ਦੀ ਬਣੀ ਹੋਈ ਕੋਟੀ ਬਿਲਕੁਲ ਫਿਟਿੰਗ 'ਚ ਆਈ ਹੈ ਉਹਨਾਂ ਨੂੰ, ਜਿਨ੍ਹਾਂ ਦੀ ਆਪਾਂ ਇਹ ਕੋਟੀ ਬਣਾਈ ਹੋਈ ਸੀ। ਤੇ ਆਪਾਂ ਇਹ 28 ਜੋਟੇ ਆਪਾਂ ਬਾਹਾਂ ਦੇ ਲਏ ਹੋਏ ਆ ਬਾਰਡਰ ਦੇ, ਤੇ ਉਸ ਤੋਂ ਅੱਗੇ ਆਪਾਂ ਫਿਰ ਵਧਾਏ ਹੋਏ ਸੀ। ਤੇ ਆਪਾਂ 19 ਇੰਚ ਤੇ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਉੱਪਰੋਂ ਆਪਾਂ 4.5 ਇੰਚ ਮੋਢੇ ਦੀ ਕਾਟ ਪਾਉਣ ਤੋਂ ਬਾਅਦ 4.5 ਇੰਚ ਆਪਾਂ ਉੱਪਰ ਉਣਿਆ ਹੋਇਆ, ਫਿਰ ਆਪਾਂ ਗੋਲ ਗਲੇ ਦੀ ਕਾਟ ਜਿਹੜੀ ਹੈ ਉਹ ਪਾਈ ਹੋਈ ਹੈ। ਤੇ ਜੇਕਰ ਆਪਣਾ ਸਾਈਜ਼ ਥੋੜਾ ਇਸ ਤੋਂ ਘੱਟ ਹੈ ਜਾਂ ਥੋੜਾ ਵੱਧ ਹੈ ਤਾਂ ਆਪਾਂ ਸਿਰਫ 2-2 3-3 ਜੋਟਿਆਂ ਦਾ ਫਰਕ ਜਿਹੜਾ ਉਹ ਪਾ ਸਕਦੇ ਹਾਂ। ਸਾਈਜ਼ ਤੇ ਉੱਨ ਦੇ ਮੁਤਾਬਕ ਹੀ ਆਪਾਂ ਜੋਟੇ ਜਿਹੜੇ ਆ ਉਹ ਪਾਉਣੇ ਪੈਂਦੇ ਆ, ਕਿਉਂਕਿ ਜੇਕਰ ਉੱਨ ਬਰੀਕ ਹੈ ਤਾਂ ਥੋੜੇ ਵੱਧ ਜੋਟੇ ਪਾਉਣੇ ਪੈਂਦੇ ਆ। ਜੇਕਰ ਉੱਨ ਥੋੜੀ ਨੋਰਮਲ ਹੈ ਤਾਂ ਫਿਰ ਆਪਾਂ ਬਿਲਕੁਲ ਜਿੰਨਾ ਮੈਂ ਦੱਸਿਆ ਉਸ ਹਿਸਾਬ ਨਾਲ ਆਪਾਂ ਜੋਟੇ ਪਾ ਸਕਦੇ ਹਾਂ। ਹਾਂਜੀ, ਇਹ ਗੋਲ ਗਲਾ ਆਪਾਂ ਬਣਾਇਆ ਹੋਇਆ ਮੋਢੇ ਦੀ ਕਾਟ ਪਾਉਣ ਤੋਂ ਬਾਅਦ, ਤੇ ਇਹਦੇ ਵਿੱਚ ਆਪਾਂ ਪਹਿਲਾਂ ਆਪਾਂ ਫੱਟੀ ਵਾਲੇ ਜੋਟੇ ਘਟਾਏ ਸੀ, ਉਸ ਤੋਂ ਅੱਗੇ ਫਿਰ ਆਪਾਂ ਚਾਰ ਜੋਟੇ ਬਿਨਾਂ ਉਣੇ ਉਤਾਰੇ, ਫਿਰ ਤਿੰਨ, ਫਿਰ ਦੋ, ਫਿਰ ਇੱਕ, ਫਿਰ ਇੱਕ ਇੱਕ ਕੁੰਡਾ ਬਿਨਾਂ ਉਣੇ ਉਤਾਰਿਆ ਤੇ ਉਸ ਤੋਂ ਅੱਗੇ ਫਿਰ ਆਪਾਂ ਜੋਟੇ ਜਿਹੜੇ ਚੁੱਕ ਕੇ ਫਿਰ ਗੋਲ ਗਲਾ ਬਣਾਇਆ ਹੋਇਆ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਗਲਾ ਜਿਹੜਾ ਆਪਾਂ ਬਣਾਇਆ ਹੋਇਆ, ਬਿਲਕੁਲ ਗੁਲਾਈ 'ਚ ਬਣਿਆ ਹੋਇਆ। ਬਾਹਾਂ ਦੇ ਬਾਰਡਰ ਦੇ ਆਪਾਂ ਇੱਥੇ 28 ਜੋਟੇ ਪਾਏ ਹੋਏ ਆ। ਜੇਕਰ ਨਾਰਮਲ ਪਸ਼ਮ ਲਾਉਂਦੇ ਆ ਤਾਂ 26 ਜੋਟੇ ਵੀ ਪਾ ਸਕਦੇ ਆ। ਇਹ ਬਰੀਕ ਪਸ਼ਮ ਕਰਕੇ ਆਪਾਂ 28 ਜੋਟੇ ਬਾਂਹ ਦੇ ਪਾਏ ਹੋਏ ਨੇ ਬਾਰਡਰ ਦੇ, ਤੇ 38 38 ਜੋਟੇ ਅਗਲੀਆਂ ਪੇਚੀਆਂ ਦੇ ਪਾਏ ਹੋਏ ਨੇ, ਬੈਕ ਸਾਈਡ ਦੇ 65 ਜੋਟੇ ਲਏ ਹੋਏ ਆ। ਆ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਕੋਟੀ ਜਿਹੜੀ ਹੈ ਬਣਾ ਕੇ ਤਿਆਰ ਕੀਤੀ ਹੋਈ ਹੈ, ਬਣੀ ਹੋਈ ਇਹ ਕੋਟੀ ਬਹੁਤ ਸੋਹਣੀ, ਬਹੁਤ ਪਿਆਰੀ ਲੱਗਦੀ ਹੈ। ਇਸ ਦੇ ਡਿਜ਼ਾਈਨ ਬਾਰੇ ਮੈਂ ਇਸ ਤੋਂ ਅੱਗੇ ਵੀਡੀਓ ਪਾਵਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।